ਕੋਹੜ ਵੱਢੋ।
ਨਸ਼ਾ ਛੱਡੋ, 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 ਕੋਹੜ ਵੱਢੋ।
ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਪੰਜਾਬ ਨੂੰ ਨਸ਼ਾ ਮੁਕਤ ਬਣਾਓ।
ਪੰਜਾਬ ਵਿੱਚੋਂ ਨਸ਼ਾ ਭਜਾਓ।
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 ਪੰਜਾਬ ਨੂੰ ਬਚਾਓ।
ਪੰਜਾਬ ਨੂੰ ਬਚਾਓ।
ਪੰਜਾਬ ਵਿੱਚੋਂ ਨਸ਼ਾ ਭਜਾਓ।
ਪੰਜਾਬ ਵਿੱਚੋਂ ਨਸ਼ਾ ਭਜਾਓ।
ਪੰਜਾਬ ਵਿੱਚੋਂ ਨਸ਼ਾ ਭਜਾਓ।
ਪੰਜਾਬ ਵਿੱਚੋਂ ਨਸ਼ਾ ਭਜਾਓ।
ਪੰਜਾਬ ਵਿੱਚੋਂ ਨਸ਼ਾ ਭਜਾਓ। ਪੰਜਾਬ ਨੂੰ ਨਸ਼ੇ ਤੋਂ ਮੁਕਤ ਬਣਾਓ। ਪੰਜਾਬ ਪੰਜਾਬ ਨੂੰ ਨਸ਼ਾ ਮੁਕਤ ਬਣਾਓ। ਪੰਜਾਬ ਨੂੰ ਨਸ਼ਾ ਮੁਕਤ ਬਣਾਓ। ਪੰਜਾਬ ਨੂੰ ਨਸ਼ਾ ਦਾ ਨਾਮ ਬੇਨਾਮ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਸਮਾਂ, ਸਗੋਂ ਕੀਮਤੀ ਸਮਾਂ ਕੱਢਿਆ ਹੈ। ਸੋ ਆਪਾਂ ਇਹੋ ਹਰਿਆ ਭਰਿਆ ਬਣਿਆ ਰਵੇ। ਸੋ ਆਪਾਂ ਹੁਣ ਆਖਰੀ ਦੁਆ ਕਰਾਂਗੇ, ਸਾਡੇ ਵਿੱਚ ਸੰਤ ਵਿਜੇ ਕ੍ਰਿਸਚਨ ਜੀ ਅੱਗੇ ਆਉਣਗੇ। ਸੋ ਇਹ ਸਾਰੇ ਪ੍ਰੋਗਰਾਮ ਦੇ ਲਈ ਜੋ ਪ੍ਰਭੂ ਨੇ ਸਫਲ ਕੀਤਾ, ਦੁਆ ਕਰਨਗੇ।
ਸਰਵਸ਼ਕਤੀਮਾਨ ਪਰਮੇਸ਼ਵਰ, ਤੇਰਾ ਸ਼ੁਕਰੀਆ ਕਰਦੇ ਹਾਂ ਤੇਰੀ ਵੱਡੀ ਕਿਰਪਾ ਦੇ ਦੁਆਰਾ ਤੁਸੀਂ ਅੱਜ ਪ੍ਰਭੂ ਤੇਰੇ ਦਾਸ ਪਾਸਟਰ ਜੀ ਜੀ ਨੂੰ, ਇਹਨਾਂ ਦੇ ਚਰਚ ਨੂੰ, ਸਾਰੀ ਮੰਡਲੀ ਨੂੰ ਔਰ ਪ੍ਰਭੂ ਇਹ ਮੌਕਾ ਦਿੱਤਾ ਕਿ ਉਹ ਸੇਵਾ ਕਰ ਸਕਣ। ਔਰ ਪ੍ਰਭੂ ਉਹਨਾਂ ਨੇ ਜੋ ਪ੍ਰੋਗਰਾਮ ਲਿਖਿਆ ਉਹਦੇ ਅਨੁਸਾਰ ਤੇਰੇ ਸਭ ਦਾਸ ਦਾਸੀਆਂ, ਸਭ ਭੈਣ ਭਾਈ ਆਏ। ਪ੍ਰਭੂ ਤੇਰਾ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਪ੍ਰਭੂ ਅੱਜ ਦੇ ਇਸ ਇੰਤਜ਼ਾਮ ਲਈ ਤੇਰਾ ਧੰਨਵਾਦ। ਤੁਸੀਂ ਸਾਰੇ ਪਿੰਡ ਵਿੱਚ ਲੈ ਕੇ ਗਏ ਔਰ ਜੋ ਪਿੰਡ ਵਿੱਚ ਸੰਦੇਸ਼ ਹੋਇਆ ਪ੍ਰਭੂ ਉਹਦੇ ਅਨੁਸਾਰ, ਜੋ ਸੜਕ ਤੇ ਸੰਦੇਸ਼ ਹੋਇਆ ਉਹਦੇ ਅਨੁਸਾਰ ਸਭ ਬਚਾਏ ਜਾਣ। ਪ੍ਰਭੂ ਜੋ ਨਸ਼ੇ ਦੀ ਲਾਹਨਤ ਸਾਡੇ ਪੰਜਾਬ ਵਿੱਚ ਔਰ ਭਾਰਤ ਵਿੱਚ ਹੈ, ਦੁਨੀਆ ਵਿੱਚ ਹੈ, ਉਹ ਸਾਰੀ ਲਾਹਨਤ ਖਤਮ ਹੋ ਜਾਏ, ਨਸ਼ਾ ਖਤਮ ਹੋਵੇ ਔਰ ਪ੍ਰਭੂ ਤੇਰੇ ਵੱਲੋਂ ਛੁਟਕਾਰਾ ਹੋਵੇ। ਔਰ ਜਿਨ੍ਹਾਂ ਨੇ ਭਾਗ ਲਿਆ ਸਾਰੇ ਆਸ਼ੀਸ਼ ਪਾਉਣ ਔਰ ਜੋ ਤੇਰੇ ਦਾਸ ਨੇ ਤੇ ਇਸ ਕਲੀਸਿਆ ਨੇ ਪ੍ਰਬੰਧ ਕੀਤਾ ਇਹਨਾਂ ਨੂੰ ਵੱਡਾ ਫਲ ਮਿਲੇ। ਆਉਣ ਵਾਲਾ ਸਾਰਾ ਸਮਾਂ ਮੁਬਾਰਕ ਹੋਵੇ। ਸਭ ਹੁਣ ਭੋਜਨ ਖਾਣ ਆਸ਼ੀਸ਼ ਪਾਉਣ ਔਰ ਸਭ ਵਿੱਚ ਤੇਰੀ ਆਸ਼ੀਸ਼ ਹੋਵੇ। ਸਭ ਰੁਖਸਤ ਹੋਣ, ਸਭ ਦੇ ਨਾਲ ਤੇਰੀ ਹਜ਼ੂਰੀ ਬਣੀ ਰਹੇ। ਇਹ ਸਾਰੀਆਂ ਦੁਆਵਾਂ ਬੇਨਤੀਆਂ ਪ੍ਰਭੂ ਯਿਸੂ ਨਾਸਰੀ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹੇ ਸਾਡੇ ਪਿਤਾ, ਤੂੰ ਜੋ ਸਵਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਏ, ਤੇਰਾ ਰਾਜ ਆਏ, ਤੇਰੀ ਮਰਜ਼ੀ ਜਾਈ ਸਵਰਗ ਵਿੱਚ ਦੁਨੀਆ ਤੇ ਹੋਵੇ। ਸਾਡੇ ਰੋਜ਼ ਦੀ ਰੋਟੀ ਸਾਨੂੰ ਦਿਓ, ਸਾਡੇ ਪਾਪਾਂ ਨੂੰ ਮਾਫ ਕਰੋ ਜਿਵੇਂ ਅਸੀਂ ਉਹਨਾਂ ਪਾਪਾਂ ਨੂੰ ਮਾਫ ਕੀਤਾ, ਸਾਨੂੰ ਕਿਰਪਾ ਨਾ ਪੈਣ ਦਿਓ, ਸਗੋਂ ਬੁਰਾਈ ਤੋਂ ਬਚਾਓ। ਇਹ ਰਾਜ, ਸ਼ਕਤੀ, ਮਹਿਮਾ ਸਦਾ ਤੇਰੇ, ਆਮੀਨ। ਪ੍ਰਭੂ ਯਿਸੂ ਮਸੀਹ ਦੀ ਕਿਰਪਾ, ਪਿਤਾ ਪਰਮੇਸ਼ਰ ਦਾ ਪ੍ਰੇਮ, ਪਵਿੱਤਰ ਆਤਮਾ ਦੀ ਸਹਿਭਾਗਤਾ ਹੁਣ ਤੋਂ ਲੈ ਕੇ ਆਉਣ ਵਾਲੇ ਸਾਰੇ ਸਮੇਂ ਤਾਈਂ ਇਹ ਸਾਰੀ ਮੰਡਲੀ ਨਾਲ, ਪ੍ਰਭੂ ਦਾਸ ਦਾਸੀਆਂ ਨਾਲ ਔਰ ਕੁੱਲ ਦੁਨੀਆ ਦੇ ਇਮਾਨਦਾਰ ਲੋਕਾਂ ਨਾਲ ਹੁੰਦੀ ਰਹੇ। ਆਮੀਨ। ਆਮੀਨ।
ਸਾਰਿਆਂ ਨੂੰ ਜੈ ਮਸੀਹ ਕੀ ਜੀ। ਮੈਂ ਪ੍ਰਧਾਨ ਸੌਰਵ ਮਸੀਹ, ਮਸੀਹ ਹੈਲਪਿੰਗ ਹੈਂਡ। ਸਾਡੇ church Victorious God of church ਦੇ ਵਿੱਚ ਸਾਡੇ ਪਾਸਟਰ ਸਤਵੀਰ ਜੀ ਨੇ ਜੋ ਅੱਜ ਉਪਰਾਲਾ ਕੀਤਾ ਸੀਗਾ ਨਸ਼ੇ ਦੇ ਖਿਲਾਫ, ਮੈਂ ਇਹਨਾਂ ਦਾ ਦੂਸਰਾ ਲਗਾਇਆ ਵਾ ਜਿਹੜਾ ਸੈਮੀਨਾਰ ਆ, ਇਹ ਬਹੁਤ ਹੀ ਵਧੀਆ ਕੰਮ ਕਰਦੇ ਨੇ ਔਰ ਸਾਡੀ ਟੀਮ ਦਾ ਇਹਨਾਂ ਸਮਰਥਨ ਆ। ਜਿੱਥੇ ਵੀ ਇਹਨਾਂ ਜ਼ਰੂਰਤ ਹੈ, ਅਸੀਂ ਇਹਨਾਂ ਦੇ ਨਾਲ ਖੜੇ ਆ। ਸਾਰਿਆਂ ਨੂੰ ਜੈ ਮਸੀਹ।